PHAGWARA ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਪੁਲਿਸ ਵੱਲੋਂ ਬੀਤੀ ਦਿਨੀਂ ਇੱਕ ਨੌਜਵਾਨ ਨੂੰ ਕਰੇਟਾ ਕਾਰ ਸਮੇਤ ਅਗਵਾ ਕਰਨ ਵਾਲੇ ਪੰਜ ਆਰੋਪੀਆਂ ਨੂੰ ਕਾਬੂ ਕੀਤਾ ਗਿਆ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ Phagwara ਭਾਰਤ ਭੂਸ਼ਣ ਨੇ ਦੱਸਿਆ ਕਿ ਬੀਤੇ ਦਿਨੀਂ ਸਾਲਮ ਪੁੱਤਰ ਜਾਕਰ ਵਾਸੀ ਉੱਤਰ ਪ੍ਰਦੇਸ਼ ਵੱਲੋਂ ਪੁਲਿਸ ਨੂੰ ਇੱਕ ਲਿਖਤੀ ਸ਼ਿਕਾਇਤ ਦਿੱਤੀ ਸੀ, ਜਿਸ ਵਿੱਚ ਉਸਨੇ ਦੱਸਿਆ ਕਿ ਉਸਦੇ ਭਰਾ ਕਮਲ ਨੂੰ ਕੁਝ ਵਿਅਕਤੀਆਂ ਵੱਲੋਂ ਸਮੇਤ ਉਸਦੀ ਕਾਰ ਅਗਵਾ ਕਰ ਲਿਆ ਗਿਆ, ਜਿਸ ਦੀ ਸੂਚਨਾ ਉਸ ਨੂੰ ਉਸਦੇ ਭਰਾ ਦੇ WhatsApp number ਤੋਂ ਮਿਲੀ। ਅਗਵਾਕਾਰਾਂ ਵੱਲੋਂ ਫਗਵਾੜੇ ਏਰੀਏ ਦੀ ਲੋਕੇਸ਼ਨ ਭੇਜ ਕੇ ਉਸਦੇ ਭਰਾ ਨੂੰ ਛਡਾਉਣ ਲਈ ਪੈਸਿਆਂ ਦੀ ਮੰਗ ਕੀਤੀ ਗਈ। ਪੁਲਿਸ ਵੱਲੋਂ ਇਸ ਸੰਬੰਧੀ ਸ਼ਿਕਾਇਤਕਰਤਾ ਦੇ ਬਿਆਨ ਦਰਜ ਕਰ ਅਗਵਾਕਾਰਾਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਸੀਨੀਅਰ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਪੁਲਿਸ ਟੀਮਾਂ ਦਾ ਗਠਨ ਕੀਤਾ ਗਿਆ। ਸੀਨੀਅਰ ਅਧਿਕਾਰੀਆਂ ਦੀ ਨਿਗਰਾਨੀ ਹੇਠ CIA staff Phagwara incharge Bisman Singh Sahi ਅਤੇ ਮੁੱਖ ਅਫਸਰ ਥਾਣਾ ਰਾਵਲਪਿੰਡੀ ਮੇਜਰ ਸਿੰਘ ਦੀ ਪੁਲਿਸ ਪਾਰਟੀ ਵੱਲੋਂ ਸਾਂਝੇ ਆਪਰੇਸ਼ਨ ਦੌਰਾਨ ਗੁਪਤ ਸੂਚਨਾ ਦੇ ਆਧਾਰ ਤੇ ਮਾਮਲੇ ਵਿੱਚ ਸ਼ਾਮਿਲ ਪੰਜ ਵਿਅਕਤੀਆਂ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਕਾਬੂ ਕੀਤਾ ਗਿਆ। ਪੁਲਿਸ ਨੇ ਮੌਕੇ ਤੇ ਮੁਲਜ਼ਮਾਂ ਕੋਲੋਂ ਇੱਕ ਕਾਰ ਅਤੇ ਅਗਵਾ ਕੀਤੇ ਲੜਕੇ ਕਮਲ ਨੂੰ ਬਰਾਮਦ ਕੀਤਾ। ਪੁਲਿਸ ਵੱਲੋਂ ਮੁਲਜ਼ਮਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਰਿਮਾਂਡ ਦੌਰਾਨ ਪੁਲਿਸ ਵੱਲੋਂ ਪੁੱਛਗਿੱਛ ਦੌਰਾਨ ਮੁਲਜ਼ਮਾਂ ਕੋਲੋਂ ਅਗਵਾ ਕੀਤੀ ਕਾਰ ਨੂੰ ਵੀ ਬਰਾਮਦ ਕਰ ਲਿਆ ਗਿਆ। ਪੁਲਿਸ ਵੱਲੋਂ ਇਸ ਮਾਮਲੇ ਵਿੱਚ ਦੋ ਹੋਰ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ, ਜਿਨ੍ਹਾਂ ਦੀ ਭਾਲ ਵਿੱਚ ਪੁਲਿਸ ਵੱਲੋਂ ਉਨ੍ਹਾਂ ਦੇ ਘਰਾਂ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। Phagwara news ਦੇ ਲਈ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ।
ਪਿਛਲੇ ਦਿਨੀ 1/3/2025 ਨੂੰ ਇੱਕ ਸਮਸਪੁਰ ਸਹਾਰਨਪੁਰ ਯੂਪੀ ਤੋਂ ਇੱਕ ਜਿਹੜੀ ਹੈ ਸਾਨੂੰ ਕੰਪਲੇਂਟ ਮੌਸੂਲ ਹੋਈ ਕਿ ਉਸਦੇ ਭਰਾ ਕਾਮਿਲ ਨੂੰ ਕੁਝ ਬੰਦਿਆਂ ਨੇ ਅਗਵਾ ਕਰਕੇ ਰੱਖਿਆ ਹੋਇਆ ਤੇ ਉਹਨਾਂ ਦੀ ਲੋਕੇਸ਼ਨ ਜਿਹੜੀ ਆ ਉਹ ਜਿਹੜੀ ਫਗਵਾੜੇ ਦੇ ਵਿੱਚ ਆਈ, ਜੋ ਇਹ ਬੜਾ ਸੈਂਸੇਸ਼ਨਲ ਜਿਹਾ ਸੀ ਕਿ ਕਿਡਨੈਪ ਕਰਕੇ ਉਹਨੂੰ ਅਲੱਗ-ਅਲੱਗ ਜਗ੍ਹਾ ਉੱਤੇ ਲਿਜਾ ਕੇ ਜਿਹੜੀਆਂ ਲੋਕੇਸ਼ਨਾਂ ਪਾ ਰਹੇ ਸੀ। ਉਹਦੇ ਵਿੱਚ ਅਸੀਂ ਜਿਹੜੀ ਆ ਤੁਰੰਤ ਕਾਰਵਾਈ ਕਰਦੇ ਹੋਏ ਜਿਹੜਾ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਉਹਨਾਂ ਬੰਦਿਆਂ ਦੀ ਜਦੋਂ ਭਾਲ ਸ਼ੁਰੂ ਕੀਤੀ ਤੇ ਪਿੰਡ ਰਾਮਗੜ੍ਹ ਦੇ ਲਾਗੋਂ ਇੱਕ ਜਿਹੜੀ ਕਾਰ ਆ DL 43 CB 2260, ਇਹਦੇ ਵਿੱਚ ਜਿਹੜਾ ਆ ਉਹ ਜਿਹੜੇ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕਰਕੇ ਨਾਲ ਹੀ ਜਿਹੜਾ ਅਗਵਾਸ਼ੁਦਾ ਕਾਮਲ ਸੀ, ਉਹਨੂੰ ਜਿਹੜਾ ਆਪਾਂ ਰਿਕਵਰ ਕਰਨ ਦੇ ਵਿੱਚ ਕਾਮਯਾਬ ਹੋਏ ਤੇ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਬਾਅਦ ਜਿਹੜੇ ਆਇੰਦਾ ਤਫਤੀਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦਾ ਪਿਛਲੇ ਕੋਈ 1 ਸਾਲ 1.5 ਸਾਲ ਤੋਂ ਕੁਝ ਪੈਸਿਆਂ ਦਾ ਝਗੜਾ ਸੀ, ਜੋ ਇਹਨਾਂ ਨੇ ਕੰਸਪਾਇਰ ਕਰਕੇ ਉਹਨਾਂ ਨੂੰ ਇੱਧਰ ਸੱਦ ਕੇ ਉਸ ਤੋਂ ਬਾਅਦ ਉਹਨੂੰ ਕਾਮਲ ਨੂੰ ਜਿਹੜਾ ਅਗਵਾ ਕਰ ਲਿਆ। ਇਹ ਦੋ ਗੱਡੀਆਂ ਦੇ ਉੱਤੇ, ਇੱਕ ਆਲਟੋ ਗੱਡੀ ਸੀ ਤੇ ਇੱਕ ਜਿਹੜੀ ਆ ਉਹ DL number ਜਿਹੜੀ ਗੱਡੀ ਸੀ ਮਾਰਕਾ ਹਾਂਡਾ ਐਸਕੋਰਟ, ਉਹਦੇ ਵਿੱਚ ਇਹਨਾਂ ਨੂੰ ਤਿੰਨਾਂ ਨੂੰ ਇੱਕ ਇਸ ਤੋਂ ਇਲਾਵਾ ਦੋ ਹੋਰ ਸੀ ਜੀ, ਇੱਕ ਕਾਮਿਲ, ਇੱਕ ਸਾਜਿਦ ਤੇ ਇੱਕ ਮਹਿਬੂਬ। ਇਹ ਤਿੰਨ ਬੰਦਿਆਂ ਨੂੰ ਉਹਨਾਂ ਨੇ ਕਿਡਨੈਪ ਕੀਤਾ ਹੋਇਆ ਸੀ ਔਰ ਇਹ ਅਲੱਗ-ਅਲੱਗ ਲੋਕੇਸ਼ਨਾਂ ਤੇ ਲੈ ਕੇ ਜਾ ਰਹੇ ਸੀ। ਅੱਗੇ ਦੂਸਰੇ ਜਿਹੜੇ ਆਲਟੋ ਗੱਡੀ ਵਾਲੇ ਆ, ਉਹਨਾਂ ਨੂੰ ਅਜੇ ਰਿਕਵਰ ਕਰਨਾ ਬਾਕੀ ਆ ਤੇ ਇਹ ਜਿਹੜਾ ਕਾਮਿਲ ਆ, ਇਹਨੂੰ ਆਪਾਂ ਕੋਰਟ ਦੇ ਵਿੱਚ ਪੇਸ਼ ਕਰਕੇ ਤੇ 164 ਦੇ ਜਿਹੜੇ ਬਿਆਨ ਕਰਾ ਕੇ ਇਹਨਾਂ ਨੂੰ ਆਪਾਂ ਹਵਾਲੇ ਜਿਹੜਾ ਆ ਉਹ ਕਰ ਦਾਂਗੇ। ਤੇ ਇਸ ਤੋਂ ਇਲਾਵਾ ਇਸ ਤਫਤੀਸ਼ ਦੇ ਦੌਰਾਨ ਜਿਹੜਾ ਦੂਸਰੇ ਜਿਹੜੇ ਦੋ ਅਗਵਾਸ਼ੁਦਾ ਆ, ਉਹਨਾਂ ਨੂੰ ਜਲਦੀ ਹੀ ਜਿਹੜਾ ਰਿਕਵਰ ਕਰ ਲਿਆ ਜਾਏ।
ਸਰ, ਇਹਨਾਂ ਦੇ ਵਿੱਚ ਕੋਈ ਮਾਸਟਰਮਾਈਂਡ ਵਗੈਰਾ ਜਾਂ ਕਿੱਥੋਂ ਇਹ ਫੜੇ ਆ ਆਪਣਾ?
ਇਹਨਾਂ ਚੋਂ ਮਾਸਟਰਮਾਈਂਡ ਜੀ ਇਹ ਗੜ੍ਹਸ਼ੰਕਰ ਤੋਂ ਸੀ, ਜਿਹਦੇ ਨਾਲ ਇਹ ਪੈਸਿਆਂ ਦਾ ਥੋੜਾ ਸੀ ਲੈਣ ਦੇਣ। ਉਹਨੇ ਗੜ੍ਹਸ਼ੰਕਰ ਤੋਂ ਹੀ ਜਿਹੜੇ ਆਪਣੇ ਸਾਥੀ, ਅਜੇ ਇਹਦੇ ਵਿੱਚ ਦੋ ਜਿਹੜੇ ਹੋਰ ਜਿਹੜੇ ਮੇਨ ਸਟ੍ਰੀਮਲਾਈਨ ਜਿਹੜੇ ਪਰਸਨਸ ਆ ਜਿਹੜੇ, ਉਹ ਅਜੇ ਫੜਨ ਵਾਲੇ ਆ। ਮਾਸਟਰਮਾਈਂਡ ਉਹ ਜ਼ਿਆਦਾ ਨਾ, ਇਹ ਉਹਨਾਂ ਕੋਲ ਹੀ ਗਿਆ ਸੀ ਕਿ ਮੇਰੀ ਇਸ ਤਰ੍ਹਾਂ ਪ੍ਰੋਬਲਮ ਆਈ ਆ। ਉਸ ਤੋਂ ਬਾਅਦ ਹੀ ਇਹਨਾਂ ਨੇ ਸਾਰੀ ਜਿਹੜੀ ਸਾਜ਼ਿਸ਼ ਰਚੀ ਕਿ ਇਹਨਾਂ ਨੂੰ ਅਗਵਾ ਕਰਕੇ ਇੱਕ ਫਾਰਮ ਹਾਊਸ ਤੇ ਜਿਹੜਾ ਰੱਖ ਕੇ ਉੱਥੇ ਉਹਨਾਂ ਨੂੰ ਕੁੱਟਮਾਰ ਵੀ ਕਰਦੇ ਰਹੇ ਤਾਂ ਕਿ ਜਿਹੜੇ ਪੈਸੇ ਉਹ ਜ਼ਬਰਦਸਤੀ ਜਿਹੜਾ ਆ ਉਹ ਲਏ ਜਾ ਸਕਣ।
ਕੋਈ ਸਰ ਅਮਾਉਂਟ ਵਗੈਰਾ ਸਾਹਮਣੇ ਆਈ?
ਹੈ ਨਾ?
ਕੋਈ ਅਮਾਉਂਟ ਵਗੈਰਾ ਸਾਹਮਣੇ ਆਈ, ਕਿੰਨੀ ਅਮਾਉਂਟ ਸੀਗੀ?
ਅਮਾਉਂਟ ਇਹਨਾਂ ਦਾ ਕੋਈ 40 ਕੁ ਲੱਖ ਦਾ ਸੀ ਆਪਸ ਵਿੱਚ ਤੇ ਬਾਕੀ ਦੇਖ ਰਹੇ ਹਾਂ ਜੀ ਸਰ।